ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਚੈਨਲ kulwinder rathi pb31 ਤੇ। ਤੇ ਅੱਜ ਦੀ ਵੀਡੀਓ ਦੋਸਤੋ ਬਣਾਉਣ ਲੱਗੇ ਆ, ਕਈ ਯਾਰਾਂ ਮਿੱਤਰਾਂ ਦੇ ਦੋਸਤਾਂ ਦੇ ਫੋਨ ਆ ਰਹੇ ਸੀ ਵੀ ਬਾਈ ਜੀ ਮੱਝਾਂ ਬੋਲ ਨਹੀਂ ਰਹੀਆਂ, ਕਾਰਨ ਕੀ ਹੈ, ਦਿੱਕਤ ਕਿੱਥੇ ਆ ਰਹੀ ਹੈ, ਹਨਾ? ਕਹਿਣ ਦਾ ਮਤਲਬ ਇਹ ਹੈ ਵੀ ਮੱਝਾਂ ਜਿਹੜੀਆਂ ਹੁਣ ਹੀਟ ਦੇ ਵਿੱਚ ਨਹੀਂ ਆ ਰਹੀਆਂ ਤੇ ਵੀ ਕੀ ਦਿੱਤਾ ਜਾਵੇ। ਸਭ ਤੋਂ ਵੱਡਾ ਕਾਰਨ, ਕਿਉਂਕਿ ਪਹਿਲਾਂ ਤਾਂ ਸੀਗੀ ਗਰਮੀ, ਗਰਮੀ ਬਹੁਤ ਜ਼ਿਆਦਾ ਸੀਗੀ, ਤਾਂ ਕਰਕੇ ਜਿਹੜੇ ਪਸ਼ੂ ਬੋਲਦੇ ਨਹੀਂ ਸੀਗੇ। ਤੇ ਜਿਵੇਂ ਹੁਣ ਮੰਨ ਲਓ ਵੀ ਬਰਸਾਤ ਹੋਈ ਹੈ, ਵਧੀਆ ਮੌਸਮ ਹੈਗਾ ਤੇ ਵਿੱਚ ਪਸ਼ੂ ਜਿਹੜੇ ਆਪਦੇ ਆਪ ਬੋਲ ਰਹੇ ਨੇ, ਜਿਹੜੇ ਨਹੀਂ ਬੋਲ ਰਹੇ ਉਹਨਾਂ ਵਾਸਤੇ ਆਪਾਂ ਕੀ ਕਰਨਾ ਗਾ, ਸਾਰੀ ਡਿਟੇਲ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਵੀਡੀਓ ਨੂੰ ਦੋਸਤੋ ਐਂਡ ਤੱਕ ਜ਼ਰੂਰ ਦੇਖ ਲਿਓ, ਦੇਖ ਕੇ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਤੇ ਜਿਹੜੇ ਨਵੇਂ ਦੋਸਤ ਦੇਖ ਰਹੇ ਆ ਉਹ ਆਪਣੇ ਚੈਨਲ ਨੂੰ ਜ਼ਰੂਰ ਫੋਲੋ ਕਰ ਲਿਓ, ਕਿਉਂਕਿ ਆਪਾਂ ਰੂਟੀਨ ਦੇ ਵਿੱਚ ਇਹੋ ਜਿਹੀ ਵੀਡੀਓ ਪਾਉਂਦੇ ਰਹਿੰਦੇ ਆ। ਤਾਂ ਆਪਾਂ ਹੁਣ ਤੁਹਾਨੂੰ ਦੱਸਣ ਲੱਗੇ ਹਾਂ ਵੀ ਤੁਸੀਂ ਕੀ ਕਰਨਾ। ਕੋਈ ਬਾਹਲਾ ਮਹਿੰਗਾ ਪ੍ਰੋਜੈਕਟ ਨਹੀਂ ਹੈਗਾ ਵੀ ਕਈ ਵਾਰ ਹੁੰਦਾ ਵੀ ਆਪਾਂ ਵੀ ਕਿਹੜੀ ਦਵਾਈ ਖਵਾਉਣੀ ਹੈ, ਕਿੰਨੇ ਕੁ ਰੁਪਈਏ ਦੀ ਖਵਾਉਣੀ ਹੈ। ਸਭ ਤੋਂ ਪਹਿਲਾਂ ਤੁਸੀਂ ਮੇਨ ਗੱਲ ਕੀੜਿਆਂ ਦੀ ਗੋਲੀ ਲਾਜ਼ਮੀ ਦੇਣੀ ਆਪਣੇ ਪਸ਼ੂ ਨੂੰ, ਕਿਉਂਕਿ ਕਈ ਪਸ਼ੂ ਆ ਜਿਹੜੇ ਕੀੜਿਆਂ ਦਾ ਕਰਕੇ ਉਹ ਬੋਲ ਨਹੀਂ ਰਹੇ। ਸਮੇਂ ਸਿਰ ਜਿਹੜੀ ਦਵਾਈ ਨਹੀਂ ਦਿੱਤੀ ਜਾਂਦੀ। ਜਿਵੇਂ ਕੀੜੇ ਵਾਲੀਆਂ ਚੰਗੀਆਂ ਗੋਲੀਆਂ ਜਿਹੜੀਆਂ ਤੁਸੀਂ ਸਾਲ ਦੇ ਵਿੱਚ 8 ਵਾਰੀ ਦੇ ਸਕਦੇ ਹੋ, 8 ਵਾਰੀ ਦੇਣੀਆਂ ਪੈਂਦੀਆਂ ਨੇ ਲੋੜ ਮੁਤਾਬਕ। ਜਿਵੇਂ ਆਪਾਂ ਅੱਜ ਗੋਲੀ ਦੇ ਕੇ ਸਵੇਰੇ ਖਾਲੀ ਪੇਟ ਜਾਂ ਮੰਨ ਲਓ ਦੁਪਹਿਰ ਵੇਲੇ ਕਹਿ ਦਿਓ, ਤੇ ਉਹ ਇਹ ਤੋਂ ਬਾਅਦ 15 ਦਿਨਾਂ ਬਾਅਦ ਰਿਪੀਟ ਕਰਨੀ ਜਿਹੜੀ ਜ਼ਰੂਰੀ ਹੁੰਦੀ ਆ। ਤਾਂ ਕਰਕੇ ਫਿਰ 3 ਮਹੀਨੇ ਜਿਹੜੀ ਉਹ ਗੋਲੀ ਦੇਣ ਦੀ ਲੋੜ ਨਹੀਂ ਹੈਗੀ। ਕਈ ਪਸ਼ੂ ਜਿਹੜੇ ਪੇਟ ਦੇ ਕੀੜਿਆਂ ਕਰਕੇ ਨਹੀਂ ਬੋਲਦੇ। ਤਾਂ ਤੁਸੀਂ ਸਭ ਤੋਂ ਪਹਿਲਾਂ ਤਾਂ ਨੰਬਰ 1 ਤੇ ਵੀ ਆਪਾਂ ਪੇਟ ਦੇ ਕੀੜਿਆਂ ਦੀ ਜਿਹੜੀ ਗੋਲੀ ਆ ਹਾਈਟੈਕ ਲੈ ਲਓ। ਹਾਈਟੈਕ ਵਧੀਆ ਕੰਪਨੀ ਦੀ ਗੋਲੀ ਆਉਂਦੀ ਆ ਬਰਬਿਕ ਦੀ, ਤੇ 55-60 ਰੁਪਈਆਂ ਦੀ ਪੈ ਜਾਂਦੀ ਆ, ਕਿਉਂਕਿ ਗੋਲੀ ਜਿਹੜੀ ਬਹੁਤ ਚੰਗੀ ਕੰਪਨੀ ਦੀ ਉਹ। ਤੇ ਆਈਵਰਮੈਕਟਿਨ ਵਿੱਚ ਪ੍ਰੈਗਨੈਂਸੀ ਜਿਹੜਾ ਸੇਫ ਆ ਸਾਲਟ ਕੋਈ। ਜਿਵੇਂ ਆਪਾਂ ਕਈ ਵਾਰ ਭਰਾ ਪੁੱਛ ਰਹੇ ਹੁੰਦੇ ਆ ਵੀ ਗੱਭਣ ਪਸ਼ੂ ਨੂੰ ਆਪਾਂ ਦੇ ਸਕਦੇ ਹਾਂ, ਬਿਲਕੁਲ ਦੇ ਸਕਦੇ ਹਾਂ ਜੀ, ਉਹ ਪ੍ਰੈਗਨੈਂਸੀ ਸੇਫ ਆ ਗਈ, ਕਿਉਂਕਿ ਉਹਦੇ ਵਿੱਚ ਅਲਬੈਂਡਾਜ਼ੋਲ ਸਾਲਟ ਜਿਹੜਾ ਨਹੀਂ ਹੈਗਾ। ਤੇ ਇਸ ਕਰਕੇ ਤੁਸੀਂ ਜਿਹੜੀ ਹਾਈਟੈਕ ਦੀ ਗੋਲੀ ਦੇ ਕੇ ਆਪਣੇ ਪਸ਼ੂ ਦੇ ਪੇਟ ਦੇ ਕੀੜੇ ਮਾਰ ਲਓ, ਤਾਂ ਕਰਕੇ ਜਿਹੜਾ ਤੁਹਾਡਾ ਪਸ਼ੂ ਬੋਲ ਸਕਦਾ ਗਾ। ਤੇ ਸਭ ਤੋਂ ਵੱਡਾ ਕਾਰਨ ਤਾਂ ਕੀੜਿਆਂ ਦੀ ਹੋ ਜਾਂਦਾ ਗਾ। ਵਿੱਚ ਭਰਾ ਜਿਹੜੇ ਦਵਾਈ ਉਹ ਨਹੀਂ ਦਿੰਦੇ, ਤਾਂ ਉਹਨਾਂ ਨੂੰ ਵੀ ਮੈਂ ਦੱਸਣਾ ਚਾਹੁੰਦਾ ਵੀ ਸਾਲ ਦੇ ਵਿੱਚ 8 ਵਾਰੀ ਜਿਹੜੀ ਇਹ ਦਵਾਈ ਕੀੜਿਆਂ ਦੀ ਦੇਣੀ ਪੈਂਦੀ ਆ, ਤੇ ਉਹਦਾ ਕਰਕੇ ਤੁਹਾਡੇ ਪਸ਼ੂ ਜਿਹੜੇ ਲਿੱਸੇ ਵੀ ਰਹਿ ਜਾਂਦੇ ਆ, ਤੇ ਜਿਹੜੇ ਮੰਨ ਲਓ ਰਾਜੀ ਨਹੀਂ ਹੁੰਦੇ, ਜਿਹੜੇ ਰਾਜੀ ਹੁੰਦੇ ਆ ਕੱਖ ਪੱਠਾ ਘੱਟ ਖਾਂਦੇ ਨੇ ਜਾਂ ਲੋੜ ਮੁਤਾਬਕ ਤੋਂ ਵੱਧ ਖਾਂਦੇ ਨੇ। ਕਾਰਨ ਕੀ ਆ? ਉਹ ਸਿਰਫ ਪੇਟ ਦੇ ਕੀੜਿਆਂ ਦਾ।
ਜਦੋਂ ਆਪਾਂ ਗੋਲੀ ਦੇਤੀ, ਨਾ ਉਹ ਕੱਖ ਵੱਧ ਖਾਣਗੇ ਤੇ ਨਾ ਉਹ ਘੱਟ ਖਾਣਗੇ। ਜਿੰਨੀ ਉਹਨਾਂ ਨੂੰ ਲੋੜ ਅੰਦਰ ਉਹਨਾਂ ਦੀ ਕਪੈਸਿਟੀ ਹੈ, ਉਨੀ ਕੱਖ ਪੱਠਾ ਖਾਣਗੇ ਤੇ ਤਾਂ ਕਰਕੇ ਜਿਹੜਾ ਤੁਹਾਡਾ ਪਸ਼ੂ ਵਧੀਆ ਤੰਦਰੁਸਤ ਰਹੂਗਾ। ਤੇ ਹੁਣ ਤੁਸੀਂ ਕੀ ਕਰਨਾ, ਮੰਨ ਲਓ ਇੱਕ ਡੱਬੀ ਆਉਂਦੀ ਆ, ਤੁਸੀਂ ਦੇਖ ਵੀ ਸਕਦੇ ਹੋ ਹਨਾ, ਇਹ ਹੈਗੀ ਅਬਲਾਂਟਾ ਕਿੱਟ, ਮੈਨਕੈਂਡ ਦੀ ਆ, ਬੈਟ ਮੈਨਕੈਂਡ, ਵਧੀਆ ਕੰਪਨੀ ਆ, ਕੋਈ ਬਾਹਲੀ ਮੰਨ ਲਓ ਮਹਿੰਗੀ ਨਹੀਂ ਹੈਗੀ। ਤੇ ਸਕਰੀਨਸ਼ਾਟ ਲੈ ਲਿਓ ਤੁਸੀਂ, ਤਾਂ ਡੱਬੀ ਤੁਸੀਂ ਲਿਆ ਸਕਦੇ ਹੋ। ਕਿੱਟ ਆਉਂਦੀ ਹੈ 5 ਪੱਤਿਆਂ ਦੀ, ਇੱਕ ਪੱਤਾ ਆਪਾਂ ਡੇਲੀ ਖਵਾਉਣਾ। ਤਿੰਨ ਗੋਲੀਆਂ ਨੇ ਇਹਦੇ ਵਿੱਚ, ਦੋ ਇੱਕ ਰੰਗ ਦੀਆਂ ਹੋਣਗੀਆਂ, ਇੱਕ ਇੱਕ ਰੰਗ ਦੀ ਹੋਊਗੀ। ਤਿੰਨੇ ਗੋਲੀਆਂ ਨੂੰ ਕੁੱਟ ਕੇ ਆਪਾਂ ਇੱਕ ਪੱਤਾ ਆਪਣੀ ਮੱਝ ਝੋਟੀ ਨੂੰ ਆਪਾਂ ਖਵਾ ਸਕਦੇ ਹਾਂ। 100 ਰੁਪਏ ਡੱਬੀ ਹੈ ਸਿਰਫ, ਕੋਈ ਬੜਾ ਮਹਿੰਗਾ ਪ੍ਰੋਜੈਕਟ ਨਹੀਂ ਹੈਗਾ। ਤੇ ਇੱਕ ਪੱਤਾ ਰੋਜ਼ ਕੁੱਟ ਕੇ ਖਵਾਉਣਾ, 5 ਦਿਨਾਂ ਦੀ ਖੁਰਾਕ ਆ ਇਹ ਮਿੱਤਰੋ। 5 ਦਿਨ ਤੁਸੀਂ ਆਪਣੇ ਪਸ਼ੂ ਨੂੰ ਇਹ ਖਵਾ ਸਕਦੇ ਹੋ, ਤੁਹਾਡਾ ਪਸ਼ੂ ਜਿਹੜਾ ਨਾਲ ਦੀ ਨਾਲ ਬੋਲਣਾ ਸਟਾਰਟ ਹੋ ਜਾਊਗਾ। ਉਹ ਦੋ ਪੱਤੇ ਖਵਾਉਂਦੇ ਬੋਲ ਸਕਦਾ, ਪੰਜ ਪੱਤੇ ਖਵਾਉਂਦੇ ਬੋਲ ਸਕਦਾ, 10 ਦਿਨ ਬਾਅਦ ਚ ਵੀ ਬੋਲ ਸਕਦਾ। ਤਾਂ ਮੰਨ ਲਓ ਮਹੀਨੇ ਦੇ ਵਿੱਚ ਵਿੱਚ, ਕਹਿਣ ਦਾ ਮਤਲਬ ਆ ਵੀ ਪਸ਼ੂ ਨੇ ਤੁਹਾਡੇ ਨੇ ਬੋਲਣਾ ਹੁੰਦਾ ਗਾ ਇਹ ਦਵਾਈ ਨਾਲ। ਤੇ ਕੋਈ ਗਰਮ ਕੁਛ ਨਹੀਂ ਹੈਗਾ, ਠੀਕ ਆ, ਵਧੀਆ ਦਵਾਈ ਘਾਟ ਵਾਸਤੇ ਆ, ਕਾਪਰ ਦੀ ਘਾਟ ਹੋ ਜਾਂਦੀ ਆ ਤੇ ਉਹਦੇ ਵਾਸਤੇ ਹੈਗੀ ਆਪਾਂ ਨੂੰ ਹਨਾ। ਤੇ ਕੋਈ ਵੀ ਆਪਣੇ ਪਸ਼ੂ ਨੂੰ ਜਿਵੇਂ ਆਪਾਂ ਮੰਨ ਲਓ ਵੀ ਉਹ ਤੱਤ ਜਿਹੜੇ ਨਹੀਂ ਪਾਉਂਦੇ, ਤਾਂ ਜੇ ਵਿੱਚ ਭਰਾ ਮਿਨਰਲ ਮਿਕਸਚਰ ਨਹੀਂ ਪਾਉਂਦੇ ਤਾਂ ਉਹ ਜਿਹੜੀ ਕਮੀ ਆ ਰਹਿ ਜਾਂਦੀ ਆ। ਤਾਂ ਤੁਸੀਂ ਇਹ ਜਿਹੜੀ ਡੱਬੀ ਲਿਆਉਣੀ ਆ ਮੈਡੀਕਲ ਤੋਂ, ਇੱਕ ਵਾਰੀ ਫੇਰ ਦੇਖ ਲਓ, ਸਕਰੀਨਸ਼ਾਟ ਮਾਰ ਲਓ, ਅਬਲਾਂਟਾ ਕਿੱਟ ਆਉਂਦੀ ਆ ਮੈਨਕੈਂਡ ਦੀ। ਵਿੱਚ ਭਰਾ ਮੈਨੂੰ ਕਮੈਂਟ ਬੜੇ ਕਰੀ ਜਾਂਦੇ ਹੁੰਦੇ ਆ, ਬਾਈ ਇਹਦਾ ਕੰਪਨੀ ਦਾ ਹੈ। ਮੈਂ ਸ਼ਾਰਟਕਟ ਦੱਸ ਦਿੰਦਾ, ਜਿਹਨੇ ਲੈਣੀ ਆ ਉਹ ਮੰਨ ਲਓ ਵੀ ਡੱਬੀ ਮੰਗਾਉਣੀ ਆ ਤਾਂ ਉਹ ਸਕਰੀਨਸ਼ਾਟ ਦਿਖਾ ਕੇ ਵੀ ਮੈਡੀਕਲ ਤੋਂ ਦਵਾਈ ਲੈ ਸਕਦਾ, ਕਿਉਂਕਿ ਵਿੱਚ ਭਰਾ ਮੰਨ ਲਓ ਦੱਸਦੇ ਵੀ ਨਹੀਂ ਹੈਗੇ। ਆਪਾਂ ਤੁਹਾਨੂੰ ਜਿਹੜੀ ਮੰਨ ਲਓ ਜਿੰਨੀ ਕੁ ਨੌਲੇਜ ਹੈਗੀ ਆਪਾਂ ਵੀ ਉਨੀ ਕਹਿਣ ਦਾ ਮਤਲਬ ਦੱਸ ਦਿੰਨੇ ਆ। ਤਾਂ 100 ਰੁਪਏ ਡੱਬੀ ਆ, ਖਵਾਉਣੀ ਤੁਸੀਂ ਆ, ਮੈਂ ਤਾਂ ਦੱਸਣਾ ਗਾ, ਮੈਨੂੰ ਤਾਂ ਕੋਈ ਨੁਕਸਾਨ ਨਹੀਂ ਇਹਦੇ ਵਿੱਚ। ਤਾਂ ਤੁਹਾਡੀ ਜਿਹੜੀ ਮੱਝ ਗਾਂ ਗੀ ਉਹ ਸਮੇਂ ਸਿਰ ਬੋਲ ਸਕਦੀ, ਸੰਵਰ ਸਕਦੀ ਹੈ। ਤਾਂ ਤੁਸੀਂ ਚੰਗਾ ਟੀਕਾ ਭਰਾ ਕੇ ਤਾਂ ਆਪਣੇ ਪਸ਼ੂ ਤੋਂ ਮੰਨ ਲਓ ਬਰੀਡ ਤਿਆਰ ਕਰ ਸਕਦੇ ਹੋ। ਜਿਹੜੇ ਭਰਾ ਕਹਿੰਦੇ ਸਾਡੀਆਂ ਮੱਝਾਂ ਗਾਵਾਂ ਬੋਲਦੀਆਂ ਨਹੀਂ, ਤਾਂ 100 ਰੁਪਏ ਡੱਬੀ ਲਿਆ ਕੇ ਤੁਸੀਂ ਆਪਣੇ ਪਸ਼ੂ ਨੂੰ ਦੇ ਦਿਓ। ਇੱਕ ਪੱਤਾ ਰੋਜ਼ ਖਵਾਉਣਾ, ਪੰਜ ਪੱਤੇ ਨੇ, ਪੰਜ ਪੱਤੇ ਖਵਾਉਂਦੇ ਖਵਾਉਂਦੇ ਜਿਹੜੀ ਤੁਹਾਡੀ ਮੱਝ ਗਾਂ ਹੀਟ ਦੇ ਵਿੱਚ ਆ ਜੂਗੀ, ਤਾਂ ਫਿਰ ਤੁਸੀਂ ਚੰਗਾ ਨਸਲ ਦਾ ਟੀਕਾ ਭਰਵਾ ਸਕਦੇ ਹੋ। ਤੇ ਬਾਕੀ ਕੋਈ ਬਾਹਲਾ ਵੱਡਾ ਪ੍ਰੋਜੈਕਟ ਨਹੀਂ ਹੈਗਾ। ਜੇ ਆਪਾਂ ਕਹਿ ਦਈਏ ਵੀ ਕਈ ਵਾਰ ਵਿੱਚ ਭਰਾ ਸੋਚੀ ਜਾਂਦੇ ਵੀ ਆਪਦੀ ਆਪ, ਕਈ ਵਾਰ ਆਪਦੀ ਆਪ ਪਸ਼ੂ ਹੁਣ ਬੋਲਦੇ ਨਹੀਂ ਹੈਗੇ, ਤਾਂ ਜਿਵੇਂ ਆਪਾਂ ਕਹਿ ਦਈਏ ਗੂੰਗੇ ਵੀ ਹੁੰਦੇ ਆ, ਤਾਰਾਂ ਦੇ ਕੇ ਹਟ ਜਾਂਦੇ ਆ, ਪਤਾ ਨਹੀਂ ਲੱਗਦਾ। ਤਾਂ ਤੁਸੀਂ ਆਪਣੇ ਪਸ਼ੂ ਦੀ ਜਿਹੜੀ ਗੌਰ ਰੱਖਣੀ, ਜਿਵੇਂ ਹੁਣ ਟਾਈਮ ਮੌਸਮ ਵਧੀਆ, ਤਾਂ ਇੱਥੇ ਜਿਹੜੇ ਪਸ਼ੂ ਮੰਨ ਲਓ ਬੋਲਣੇ ਸਟਾਰਟ ਹੋ ਜਾਂਦੇ ਆ, ਕਿਉਂਕਿ ਰੁੱਤ ਵਧੀਆ ਆ ਜਾਂਦੀ ਆ। ਤਾਂ ਪਹਿਲਾਂ ਗਰਮੀ ਹੁੰਦੀ ਜ਼ਿਆਦਾਤਰ। ਤੇ ਸਭ ਤੋਂ ਪਹਿਲਾਂ ਤੁਸੀਂ ਇੱਕ ਗੋਲੀ ਦੇਣੀ ਆ ਬਸ, ਗੋਲੀ ਦੇ ਕੇ ਤੇ ਨਾਲ ਦੀ ਨਾਲ ਡੱਬੀ ਚਾਲੂ ਕਰ ਦਿਓ, ਤੇ ਡੱਬੀ ਚਾਲੂ ਕਰਦੇ ਕਰਦੇ ਤੁਹਾਡਾ ਜਿਹੜਾ ਪਸ਼ੂ ਆ ਬੋਲ ਪਊਗਾ। ਤੇ ਕੋਈ ਬਾਹਲਾ ਲੰਮਾ ਪ੍ਰੋਜੈਕਟ ਨਹੀਂ ਹੈਗਾ, ਇੰਨਾ ਕੰਮ ਜ਼ਰੂਰ ਕਰ ਲਿਓ। ਤੇ ਬਾਕੀ ਆਪਾਂ ਨਵੇਂ ਤੋਂ ਨਵੀਂ ਜਿਹੜੀ ਜਾਣਕਾਰੀਆਂ ਦਿੰਦੇ ਹੀ ਰਹਿੰਦੇ ਆ। ਤੇ ਜੇ ਕਿਸੇ ਭਰਾ ਨੇ ਚੰਗਾ ਟੀਕਾ ਭਰਾਉਣਾ ਹੁੰਦਾ, ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਆਪਣੇ ਕੋਲੇ ਵਧੀਆ ਜਿਹੜਾ ਹਰਿਆਣਾ ਗੌਰਮੈਂਟ ਦਾ ਸੀਮਨ ਹੈਗਾ, ਤੇ ਤੁਸੀਂ ਭਰਾ ਸਕਦੇ ਹੋ ਫੋਨ ਕਰਕੇ। ਤੇ ਧੰਨਵਾਦ ਸਾਰੇ ਭਰਾਵਾਂ ਦਾ, ਤੇ ਜਲਦੀ ਮਿਲਾਂਗੇ ਕਿਸੇ ਨਵੀਂ ਜਿਹੀ ਵੀਡੀਓ ਦੇ ਨਾਲ। ਤਬ ਤੱਕ ਲਈ ਦਿਓ ਇਜਾਜ਼ਤ, ਤੇ ਇੰਨਾ ਕੰਮ ਤੁਸੀਂ ਇਹ ਕਰ ਲਿਓ। ਤੇ ਵੀਡੀਓ ਚੰਗੀ ਲੱਗੀ ਤਾਂ ਲਾਇਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਤੇ ਜੇ ਕੋਈ ਤੁਹਾਡਾ ਸੁਝਾਅ ਤੁਸੀਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ, ਤਾਂ ਆਪਾਂ ਉਹੀ ਟੌਪਿਕ ਤੇ ਆਪਾਂ ਵੀਡੀਓ ਬਣਾ ਦਿਆਂਗੇ। ਧੰਨਵਾਦ ਜੀ, ਜਲਦੀ ਮਿਲਦੇ ਹਾਂ।